ਮੈਂ ਤਾਂ ਪਟਿਆਲਾ ਨਿਵਾਸੀਆਂ ਦਾ ਧੰਨਵਾਦ ਕਰਦਾ ਜੋ ਅੱਜ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਜਿਹੜਾ ਜਾਰੀ ਹੋਇਆ ਉਸ ਦੇ ਤਹਿਤ ਇਹ ਕਮੇਟੀ ਬਣੀ ਸੀ, ਇਹ ਕਾਰਜ ਕਰ ਰਹੀ ਆ।
ਇਆਲੀ ਸਾਹਿਬ, ਹਾਲਾਂਕਿ ਸੱਤ ਮੈਂਬਰੀ ਕਮੇਟੀ ਬਣਾਈ ਸੀ, SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਦਿੰਦੇ ਨੇ, ਕਿਰਪਾਲ ਸਿੰਘ ਬਡੂੰਗਰ ਦੇ ਜਾਂਦੇ ਨੇ। ਉਸ ਤੋਂ ਬਾਅਦ SGPC ਪ੍ਰਧਾਨ ਦੋ ਅਹੁਦਿਆਂ ਤੋਂ ਅਸਤੀਫਾ ਦਿੰਦੇ ਨੇ, ਇੱਕ ਅਹੁਦੇ ਤੇ ਆ ਕੇ। ਤੁਹਾਡੇ ਨਾਲ ਕੋਈ ਗੱਲਬਾਤ ਹੋਈ ਕਿ ਇਸ ਕਮੇਟੀ 'ਚ ਮੁੜ ਆ ਰਹੇ ਨੇ? ਤੇ ਇੱਕ ਪਾਸੇ ਤੁਸੀਂ ਅੱਜ ਭਰਤੀ ਦੀ ਸ਼ੁਰੂਆਤ ਕੀਤੀ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਕੀਤੀ ਸੀ, ਅੱਜ ਪਟਿਆਲੇ 'ਚ ਪਹੁੰਚੇ, ਤੇ ਉਧਰਲੇ ਪਾਸੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ ਜਿਹੜਾ ਉਹ ਭਰਤੀ ਕਰ ਰਿਹਾ। ਅੱਜ ਲਾਸਟ ਦਿਨ ਆ, ਜਿਹੜਾ ਕੁਝ ਦਿਨਾਂ ਦੇ ਵਿੱਚ ਜਿਹੜੀ ਜਥੇਬੰਦਕ ਚੋਣ ਵੀ ਹੋਣੀ ਆ, ਉਹ ਕਿਸ ਤਰੀਕੇ ਦੇ ਆਉਣ ਵਾਲੇ ਦਿਨਾਂ 'ਚ ਇਸ ਗੱਲ ਨੂੰ ਲੈ ਕੇ ਵੀ ਸਵਾਲ ਹੋਣਗੇ ਕਿ ਜਿਹੜਾ ਤੱਕੜੀ ਚੋਣ ਨਿਸ਼ਾਨਾ ਉਹ ਕਿੱਧਰ ਜਾਏਗਾ?
ਚਲੋ ਸਮਾਂ ਦੱਸੂਗਾ ਜੀ, ਅਸੀਂ ਤਾਂ ਆਪਣੀ ਡਿਊਟੀ ਨਿਭਾ ਰਹੇ ਹਾਂ ਜੋ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ। ਪਿਛਲੇ ਸਮੇਂ ਦੇ ਵਿੱਚ ਮਰਿਆਦਾ ਦਾ ਘਾਣ ਕੀਤਾ ਗਿਆ, ਇਸੇ ਕਰਕੇ ਹੀ ਹਰ ਸਿੱਖ ਦੇ ਮਨ ਨੂੰ ਠੇਸ ਪਹੁੰਚੀ ਆ।
ਤੇ ਜੋ ਅੱਜ ਤੋਂ ਸਟੇਜ ਤੋਂ ਵੀ ਤੁਹਾਡੀ ਤੋਂ ਇੱਥੋਂ ਮਤਾ ਪਾਇਆ ਗਿਆ ਕਿ ਜਿਹੜੇ ਜਥੇਦਾਰ giani raghbir singh ਉਹਨਾਂ ਨੂੰ ਹਟਾਇਆ ਗਿਆ ਜਾਂ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਹਟਾਇਆ ਗਿਆ, ਉਹਨਾਂ ਨੂੰ ਜਿਹੜਾ ਉਹ ਹਟਾਉਣ ਦਾ ਮਤਾ ਸੀ ਉਹ ਰੱਦ ਕੀਤਾ ਜਾਵੇ, ਤੁਸੀਂ ਉਸ ਦੀ ਹਮਾਇਤ ਕਰਦੇ ਹੋ, ਕਿਸ ਤਰੀਕੇ ਦੇ?
ਸਾਰੀਆਂ ਸਿੱਖ ਜਥੇਬੰਦੀਆਂ ਹਮਾਇਤ ਕਰਦੀਆਂ ਨੇ, ਸੋ ਅਸੀਂ ਵੀ ਹਮਾਇਤ ਕਰਦੇ ਹਾਂ।
ਇੱਕ ਇੱਕ ਪਾਸੇ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ, ਉਹਨਾਂ ਦੇ ਵੱਲੋਂ ਤਾਂ ਇਹ ਕਹਿਤਾ ਕਿ ਆਉਣ ਵਾਲੇ ਦੋ ਅਪ੍ਰੈਲ ਤੋਂ ਲੈ ਕੇ ਛੇ ਤੱਕ ਜਿਹੜੀਆਂ ਜੋ ਡੈਲੀਗੇਟਾਂ ਨੂੰ ਜਿਹੜਾ ਅਹੁਦੇ ਦਿੱਤੇ ਜਾਣਗੇ, ਤਾਂ ਤੁਹਾਡਾ ਕਿਸ ਤਰੀਕੇ ਹੋਵੇਗਾ ਹੁਣ ਅੱਗੇ ਜਿਹੜਾ?
ਉਹ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਜੋ ਮਰਜ਼ੀ ਕਰੀ ਜਾਣ, ਲੋਕ ਪ੍ਰਵਾਨ ਨਹੀਂ ਉਹਨਾਂ ਨੂੰ ਮੰਨਣਗੇ ਨਹੀਂ, ਪ੍ਰਵਾਨ ਨਹੀਂ ਕਰਨਗੇ ਲੋਕ।
ਤਾਂ ਇਸ ਵਕਤ ਪਟਿਆਲੇ ਦੇ ਵਿੱਚ ਸ਼੍ਰੋਮਣੀ akali dal ਦੀ ਭਰਤੀ ਦੀ ਸ਼ੁਰੂਆਤ ਹੋਈ ਹੈ, ਪੰਜ ਮੈਂਬਰੀ ਕਮੇਟੀ ਪਹੁੰਚੇ, ਸਾਡੇ ਨਾਲ ਮਨਪ੍ਰੀਤ ਸਿੰਘ ਇਆਲੀ ਮੌਜੂਦ ਨੇ। ਤਾਂ ਇਆਲੀ ਸਾਹਿਬ, ਅੱਜ ਪਟਿਆਲੇ ਜ਼ਿਲ੍ਹੇ ਦੇ ਵਿੱਚ ਭਰਤੀ ਦੀ ਸ਼ੁਰੂਆਤ ਕੀਤੀ ਹੈ, ਕੀ ਕੁਝ ਕਹੋਗੇ?
ਮੈਂ ਤਾਂ ਪਟਿਆਲਾ ਨਿਵਾਸੀਆਂ ਦਾ ਧੰਨਵਾਦ ਕਰਦਾ ਜੋ ਅੱਜ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਦੇਸ਼ ਜਿਹੜਾ ਜਾਰੀ ਹੋਇਆ ਉਸ ਦੇ ਤਹਿਤ ਇਹ ਕਮੇਟੀ ਬਣੀ ਸੀ, ਇਹ ਕਾਰਜ ਕਰ ਰਹੀ ਆ ਅਤੇ ਬਹੁਤ ਵੱਡਾ ਸਹਿਯੋਗ ਜਿਹੜਾ ਸੰਗਤਾਂ ਦਾ ਮਿਲ ਰਿਹਾ ਇਸ ਕਮੇਟੀ ਨੂੰ, ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਨਾਲ ਅਸੀਂ ਨਿਸ਼ਕਾਮ ਹੋ ਕੇ ਆਪਣੀ ਇਸ ਡਿਊਟੀ ਨੂੰ ਨਿਭਾਈਏ ਅਤੇ ਸ਼੍ਰੋਮਣੀ akali dal ਨੂੰ ਮਜ਼ਬੂਤ ਕਰ ਸਕੀਏ।
ਇਆਲੀ ਸਾਹਿਬ, ਹਾਲਾਂਕਿ ਸੱਤ ਮੈਂਬਰੀ ਕਮੇਟੀ ਬਣਾਈ ਸੀ, SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਦਿੰਦੇ ਨੇ, ਕਿਰਪਾਲ ਸਿੰਘ ਬਡੂੰਗਰ ਦੇ ਜਾਂਦੇ ਨੇ, ਉਸ ਤੋਂ ਬਾਅਦ SGPC ਪ੍ਰਧਾਨ ਦੋ ਅਹੁਦਿਆਂ ਤੋਂ ਅਸਤੀਫਾ ਦਿੰਦੇ ਨੇ, ਇੱਕ ਅਹੁਦੇ ਤੇ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਕਿ ਇਸ ਕਮੇਟੀ 'ਚ ਮੁੜ ਆ ਰਹੇ ਨੇ?
ਨਹੀਂ, ਸਾਡੇ ਨਾਲ ਹੁਣ ਕੋਈ ਗੱਲਬਾਤ ਨਹੀਂ।
ਤੇ ਇੱਕ ਪਾਸੇ ਤੁਸੀਂ ਅੱਜ ਭਰਤੀ ਦੀ ਸ਼ੁਰੂਆਤ ਕੀਤੀ ਹੈ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਕੀਤੀ ਸੀ, ਅੱਜ ਪਟਿਆਲੇ 'ਚ ਪਹੁੰਚੇ, ਤੇ ਉਧਰਲੇ ਪਾਸੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ ਜਿਹੜਾ ਉਹ ਭਰਤੀ ਕਰ ਰਿਹਾ। ਅੱਜ ਲਾਸਟ ਦਿਨ ਆ, ਜਿਹੜਾ ਕੁਝ ਦਿਨਾਂ ਦੇ ਵਿੱਚ ਜਿਹੜੀ ਜਥੇਬੰਦਕ ਚੋਣ ਵੀ ਹੋਣੀ ਆ, ਉਹ ਕਿਸ ਤਰੀਕੇ ਦੇ?
ਉਹ ਸਾਡੀ ਭਰਤੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉਹਨਾਂ ਦੀ ਭਰਤੀ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਸਮਰਪਿਤ ਆ। ਸੋ ਜਿਹੜੀ ਸ਼੍ਰੋਮਣੀ akali dal ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ, ਸੋ ਇਸ ਲਈ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂ ਵੀ ਲੋਕ ਕਿਹਦੇ ਨਾਲ ਆ ਤੇ ਭਰਤੀ ਸਹੀ ਕਿਹਦੀ ਆ।
ਆਉਣ ਵਾਲੇ ਦਿਨਾਂ 'ਚ ਇਸ ਗੱਲ ਨੂੰ ਲੈ ਕੇ ਵੀ ਸਵਾਲ ਹੋਣਗੇ ਕਿ ਜਿਹੜਾ ਤੱਕੜੀ ਚੋਣ ਨਿਸ਼ਾਨਾ ਉਹ ਕਿੱਧਰ ਜਾਏਗਾ?
ਚਲੋ ਸਮਾਂ ਦੱਸੂਗਾ ਜੀ, ਅਸੀਂ ਤਾਂ ਆਪਣੀ ਡਿਊਟੀ ਨਿਭਾ ਰਹੇ ਹਾਂ ਜੋ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ।
ਤੇ ਇੱਕ ਇੱਥੇ ਸਵਾਲ ਇਹ ਵੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ SGPC ਦਾ ਜਿਹੜਾ ਸਾਲਾਨਾ ਬਜਟ ਹੋਇਆ ਸੀ, ਉਸ ਦੇ ਵਿੱਚ ਵੀ ਮਤਾ ਪਾਇਆ ਗਿਆ ਕਿ ਜਿਹੜਾ ਜਥੇਦਾਰਾਂ ਨੂੰ ਜਿਹੜਾ ਲਗਾਉਣ ਦਾ ਤੇ ਉਹਨਾਂ ਨੂੰ ਸੇਵਾ ਮੁਕਤ ਕਰਨ ਦਾ ਵਿਧੀ ਵਿਧਾਨ ਬਣਾਇਆ ਜਾਵੇ। ਬਹੁਤ ਸਾਰੇ ਸਵਾਲ ਹੋ ਰਹੇ ਨੇ, ਕਿਸ ਤਰੀਕੇ ਦੇ?
ਦੇਖੋ, ਜਿਹੜੀਆਂ ਸਾਡੀਆਂ ਇਹ ਸੰਸਥਾਵਾਂ ਨੇ, ਇਹਨਾਂ ਦੀ ਮਰਿਆਦਾ ਉਹ ਬਹਾਲ ਰਹਿਣੀ ਚਾਹੀਦੀ ਆ। ਪਿਛਲੇ ਸਮੇਂ ਦੇ ਵਿੱਚ ਇਹ ਮਰਿਆਦਾ ਦਾ ਘਾਣ ਕੀਤਾ ਗਿਆ, ਇਸੇ ਕਰਕੇ ਹੀ ਹਰ ਸਿੱਖ ਦੇ ਮਨ ਨੂੰ ਠੇਸ ਪਹੁੰਚੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਸਿੱਖ ਬੁੱਧੀਜੀਵੀ ਨੇ, ਸਾਰਿਆਂ ਦੀ ਸਲਾਹ ਲੈਣ ਉਪਰੰਤ ਵਿਧੀ ਵਿਧਾਨ ਬਣਨਾ ਚਾਹੀਦਾ, ਤਾਂ ਜੋ ਕੋਈ ਵਿਅਕਤੀ ਵਿਸ਼ੇਸ਼ ਕਿਸੇ ਸੰਸਥਾ ਤੋਂ ਵੱਡਾ ਨਾ ਹੋਵੇ ਅਤੇ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਫੈਸਲੇ ਆ, ਚਾਹੇ ਸਿੰਘ ਸਾਹਿਬਾਨ ਨੂੰ ਲਾਉਣ ਲਗਾਉਣ ਦੇ ਫੈਸਲੇ ਨੇ ਜਾਂ ਹਟਾਉਣ ਦੇ ਨੇ, ਇਹ ਸਿੱਖ ਪੰਥ ਦੀਆਂ ਭਾਵਨਾਵਾਂ ਅਨੁਸਾਰ ਲਏ ਜਾਣ, ਨਾ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੇ।
ਤੇ ਜੋ ਅੱਜ ਤੋਂ ਸਟੇਜ ਤੋਂ ਵੀ ਤੁਹਾਡੀ ਤੋਂ ਇੱਥੋਂ ਮਤਾ ਪਾਇਆ ਗਿਆ ਕਿ ਜਿਹੜੇ jathedar giani raghbir singh ਉਹਨਾਂ ਨੂੰ ਹਟਾਇਆ ਗਿਆ ਜਾਂ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਹਟਾਇਆ ਗਿਆ, ਉਹਨਾਂ ਨੂੰ ਜਿਹੜਾ ਉਹ ਹਟਾਉਣ ਦਾ ਮਤਾ ਸੀ ਉਹ ਰੱਦ ਕੀਤਾ ਜਾਵੇ, ਤੁਸੀਂ ਉਸ ਦੀ ਹਮਾਇਤ ਕਰਦੇ ਹੋ, ਕਿਸ ਤਰੀਕੇ ਦੇ?
ਬਿਲਕੁਲ ਅਸੀਂ ਹਮਾਇਤ ਕਰਦੇ ਹਾਂ ਜੀ, ਹਰ ਹਰ ਸਿੱਖ ਹਮਾਇਤ ਕਰਦਾ ਵਾ, ਸਾਰੀਆਂ ਸਿੱਖ ਜਥੇਬੰਦੀਆਂ ਹਮਾਇਤ ਕਰਦੀਆਂ ਨੇ, ਸੋ ਅਸੀਂ ਵੀ ਹਮਾਇਤ ਕਰਦੇ ਹਾਂ।
ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਤਾਜਪੋਸ਼ੀ ਹੁੰਦੀ ਆ, ਉਸ ਦੇ ਉੱਪਰ ਸਵਾਲ ਹੁੰਦੇ ਨੇ ਕਿ ਅੱਧੀ ਰਾਤ ਨੂੰ ਜਿਹੜਾ ਜਥੇਦਾਰ ਦੀ ਤਾਜਪੋਸ਼ੀ ਹੋ ਜਾਂਦੀ ਆ, ਉਸ ਨੂੰ ਲੈ ਕੇ ਕਿਸ ਤਰੀਕੇ ਦੇ?
ਦੇਖੋ, ਉਹ ਵੀ ਜੋ ਹੋਇਆ ਗਲਤ ਹੋਇਆ।
ਹੂੰ ਕੋਈ ਇੱਕ ਇੱਕ ਪਾਸੇ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ, ਉਹਨਾਂ ਦੇ ਵੱਲੋਂ ਤਾਂ ਇਹ ਕਹਿਤਾ ਕਿ ਆਉਣ ਵਾਲੇ ਦੋ ਅਪ੍ਰੈਲ ਤੋਂ ਲੈ ਕੇ ਛੇ ਤੱਕ ਜਿਹੜੀਆਂ ਜੋ ਡੈਲੀਗੇਟਾਂ ਨੂੰ ਜਿਹੜਾ ਅਹੁਦੇ ਦਿੱਤੇ ਜਾਣਗੇ, ਤਾਂ ਤੁਹਾਡਾ ਕਿਸ ਤਰੀਕੇ ਹੋਵੇਗਾ ਹੁਣ ਅੱਗੇ ਜਿਹੜਾ?
ਦੇਖੋ, ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਜੋ ਮਰਜ਼ੀ ਕਰੀ ਜਾਣ, ਲੋਕ ਪ੍ਰਵਾਨ ਨਹੀਂ ਉਹਨਾਂ ਨੂੰ ਮੰਨਣਗੇ ਨਹੀਂ, ਪ੍ਰਵਾਨ ਨਹੀਂ ਕਰਨਗੇ ਲੋਕ।
ਜੋ ਤੁਸੀਂ ਅੱਜ ਭਰਤੀ ਕਰ ਰਹੇ ਹੋ, ਕਿਸ ਤਰੀਕੇ ਡੈਲੀਗੇਟ ਬਣਨਗੇ, ਕਿਸ ਤਰੀਕੇ ਜਿਹੜੇ ਅਹੁਦੇ ਦਿੱਤੇ ਜਾਣਗੇ?
ਪ੍ਰੋਪਰ ਪ੍ਰੋਸੀਜਰ ਨਾਲ ਬਣਨਗੇ, ਬੜਾ ਪਾਰਦਰਸ਼ੀ ਹੋਊਗਾ ਸਾਰਾ। ਪਹਿਲੋਂ ਆਪਣੇ ਸਰਕਲ ਦੇ ਬਣਨਗੇ, ਫਿਰ ਜ਼ਿਲ੍ਹੇ ਦੇ ਬਣਨਗੇ, ਫਿਰ ਸਟੇਟ ਦੇ ਬਣਨਗੇ। ਜੋ ਪ੍ਰੋਸੀਜਰ ਪੂਰਾ ਅਡਾਪਟ ਕੀਤਾ ਜਾਊਗਾ, ਕੋਈ ਵੀ ਇਹਦੇ ਵਿੱਚ ਹਰ ਚੀਜ਼ ਪਾਰਦਰਸ਼ੀ ਹੋਊਗੀ।
ਜੀ, ਤਾਂ ਬਹੁਤ ਧੰਨਵਾਦ। ਤਾਂ ਇਸ ਵਕਤ ਪਟਿਆਲੇ ਦੇ ਵਿੱਚ ਸ਼੍ਰੋਮਣੀ akali dal ਦੀ ਪੰਜ ਮੈਂਬਰੀ ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਸੀ, ਉਸ ਦੀ ਅਗਵਾਈ ਦੇ ਵਿੱਚ ਪਟਿਆਲੇ ਦੇ ਵਿੱਚ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਦੇ ਵਿੱਚ ਕਿ ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਕੁਝ ਗੱਲਾਂ ਸਪਸ਼ਟ ਕੀਤੀਆਂ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਸਾਨੂੰ ਹੁਕਮ ਲਗਾਏ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਸੇ ਤਰੀਕੇ ਦੇ ਨਾਲ ਜਿਹੜੀ akali dal ਦੀ ਭਰਤੀ ਆ ਉਹ ਕੀਤੀ ਜਾਵੇਗੀ। ਕੈਮਰਾਮੈਨ ਅਤੁਲ ਵਰਮਾ ਦੇ ਨਾਲ ਮੈਂ ਸੁਖਮਨ ਚੀਮਾ, ਪਟਿਆਲਾ।